ਵੀ ਮੰਗ ਪੱਤਰ ਦਿੰਦੇ ਆਂਗੇ ਅਸੀਂ ਵਾਤਾਵਰਨ ਦੀ ਸ਼ੁੱਧਤਾ ਦੇ ਲਈ।
ਠੀਕ ਹੈ। ਠੀਕ ਹੈ।
ਤੇ ਅਸੀਂ ਬਸ ਇਹ ਚਾਹੁੰਦੇ ਆਂਗੇ ਵੀ ਜਿਵੇਂ ਹੁਣ ਤੁਸੀਂ ਤੁਸੀਂ ਵੀ ਜਾਣਦੇ ਹੋਵੋਗੇ, ਜਿਹੜਾ ਹੁਣ ਮੇਨ ਬਾਜ਼ਾਰ ਹੈਗਾ, ਉੱਥੇ ਕਿੰਨੀ ਕੁ ਜਗ੍ਹਾ ਗੀ।
ਜਾਣਦੇ, ਹਾਂਜੀ ਹਾਂਜੀ। ਬਹੁਤ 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 ਭੀੜ ਹੈਗਾ ਜੀ ਆਪਣਾ ਸਿਰਪੁਰ।
ਜੇ ਉੱਥੇ ਉੱਨੀ ਇੱਕੀ ਹੋ ਗਈ ਤਾਂ ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਤੱਕ ਵੀ ਵੜਨੀ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹੀ ਚੀਜ਼ ਨੂੰ ਲੈ ਕੇ ਅਸੀਂ ਅੱਜ ਪ੍ਰਸ਼ਾਸਨ ਨੂੰ ਮਿਲੇ ਹਾਂ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈਗਾ ਵੀ ਪਟਾਕੇ।
ਠੀਕ ਹੈ ਜੀ। ਠੀਕ ਹੈ।
ਸਾਨੂੰ ਫੋਨ ਵੀ ਕਰਦੇ ਨੇ, ਦੱਸਦੇ ਵੀ ਨੇ ਵੀ ਬਹੁਤ ਵਧੀਆ ਗੱਲ ਹੈ ਜੀ, ਅਸੀਂ ਆਪਦੇ ਬੱਚਿਆਂ ਨੂੰ ਕਿਵੇਂ ਰੋਕੀਏ ਜੀ, ਅਸੀਂ ਉਹਨਾਂ ਨੂੰ ਦੱਸਦੇ ਵੀ ਆਂਗੇ।
ਠੀਕ ਹੈ ਜੀ।
ਪੈਂਫਲੇਟ ਵੀ ਪਹਿਲਾਂ ਅਸੀਂ ਬਹੁਤ ਵੰਡੇ ਨੇ ਮਤਲਬ ਸਕੂਲਾਂ ਦੇ ਵਿੱਚ ਜਾ ਕੇ, ਠੀਕ ਹੈ ਨਾ, ਤੇ ਲੋਕ ਮੰਨਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਇਸ ਗੱਲ ਦੇ ਉੱਤੇ ਆਪਦੇ ਆਪ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂਗੇ ਬਹੁਤ ਵਧੀਆ ਕਰ ਰਹੇ ਹਾਂਗੇ। ਠੀਕ ਹੈ, ਲੋਕ ਸਾਡੀ ਗੱਲ ਨੂੰ ਸੁਣ ਵੀ ਰਹੇ ਨੇ ਤੇ ਇਸ ਤਰ੍ਹਾਂ ਅਸੀਂ ਲੱਗੇ ਰਵਾਂਗੇ।
ਠੀਕ ਹੈ ਜੀ। ਤੁਸੀਂ ਪਿਛਲੇ ਚੌਵੀ ਪੱਚੀ ਸਾਲਾਂ ਦਾ ਜ਼ਿਕਰ ਕੀਤਾ, ਜਦੋਂ ਨਵੇਂ ਨਵੇਂ ਲੱਗੇ।
ਹਾਂਜੀ, ਦੇਵ ਜੀ ਦਾ ਕਹਿੰਦੇ ਨੇ ਪਟਾਕਿਆਂ ਤੋਂ ਦੂਰ ਰਹੋ, ਵਾਤਾਵਰਨ ਨੂੰ ਸ਼ੁੱਧ ਰੱਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਠੀਕ ਹੈ।
ਪਰ ਲੋਕ ਪਤਾ ਨਹੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਛੱਡ ਕੇ ਕਿਸੇ ਹੋਰ ਪਾਸੇ ਨੂੰ ਹੀ ਚੱਲ ਰਹੇ ਨੇ।
ਠੀਕ ਹੈ ਜੀ।
ਤੇ ਇਹਨਾਂ ਦੇ ਪ੍ਰਤੀ ਅਵੇਅਰ ਕਰਨ ਦੇ ਲਈ ਅਸੀਂ ਕਿਸੇ ਅਸੀਂ ਧਰਮ ਦੇ ਵਿਰੁੱਧ ਨਹੀਂ ਹੈਗੇ, ਅਸੀਂ ਸਾਰੇ ਧਰਮਾਂ ਦਾ ਆਦਰ ਸਤਿਕਾਰ ਕਰਦੇ ਆਂਗੇ ਵੀ ਕਿਸੇ ਵੀ ਧਰਮ ਦੇ ਤੇ ਤਿਉਹਾਰ ਨੇ ਵਧੀਆ ਢੰਗ ਨਾਲ ਮਨਾਉਣੇ ਚਾਹੀਦੇ ਨੇ। ਪਰ ਆਪਣੇ ਦੇਸ਼ ਦੇ ਵਿੱਚ ਮਤਲਬ ਧਰਮ ਦੇ ਨਾਲ ਜੋੜ ਕੇ ਮਤਲਬ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਕੁਦਰਤ ਮਾਨਵ ਲੋਕ ਲਹਿਰ ਸਿਰਪੁਰ ਦੇ ਜਿਹੜੇ ਕਾਰਜਕਰਤਾ ਨੇ ਸਾਡੇ ਨਾਲ ਨੇਗੇ ਅੱਜ। ਸੋ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੋਈ ਆ ਬਹੁਤ ਲੰਮੇ ਸਮੇਂ ਤੋਂ, ਜੇ ਦੀਵਾਲੀ ਵੇਲੇ ਪਟਾਕੇ ਨਾ ਚਲਾਓ ਤਾਂ ਨਾ ਖਰੀਦੋ, ਵਾਤਾਵਰਨ ਸ਼ੁੱਧ ਰਹੂਗਾ। ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਨੇ ਸਾਡੇ ਮਾਸਟਰ ਮਹਿੰਦਰ ਪ੍ਰਤਾਪ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਾਰੇ ਕਿੰਨੇ ਟਾਈਮ ਤੋਂ ਤੁਸੀਂ ਮੁਹਿੰਮ ਚਲਾਈ ਹੋਈ ਆ ਜਿਹੜੀ?
ਸਰ ਲਗਭਗ ਸਾਨੂੰ ਚੌਵੀ ਪੱਚੀ ਸਾਲ ਹੋ ਗਏ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਨੂੰ ਜੀ, ਵੀ ਤਾਂ ਕਿ ਅਸੀਂ ਆਪਦਾ ਜਿਹੜਾ ਰੋਲ ਹੈਗਾ ਵਾਤਾਵਰਨ ਦੇ ਪ੍ਰਤੀ ਉਹਨੂੰ ਵਧੀਆ ਢੰਗ ਨਾਲ ਨਿਭਾ ਸਕੀਏ।
ਠੀਕ ਹੈ।
ਸਾਰੀ ਪੂਰੀ ਟੀਮ ਆ ਸਾਡੀ ਕੁਦਰਤ ਮਾਨਵ ਲੋਕ ਲਹਿਰ ਦੇ ਵੱਲੋਂ, ਤੇ ਲਗਾਤਾਰ ਅਸੀਂ ਇਸ ਦੇ ਉੱਤੇ ਕੰਮ ਕਰ ਰਹੇ ਹਾਂਗੇ।
ਠੀਕ ਹੈ ਜੀ।
ਦੀਵਾਲੀ ਤੋਂ ਬਿਨਾਂ ਵੀ ਅਸੀਂ ਕਰਦੇ ਰਹਿੰਦੇ ਹਾਂਗੇ ਵਾਤਾਵਰਨ ਦੇ ਉੱਤੇ ਕੰਮ, ਪਰ ਦੀਵਾਲੀ ਦੇ ਮੌਕੇ ਦੇ ਉੱਤੇ ਆ ਕੇ ਜਾਂ ਜਿੰਨੇ ਵੀ ਹੋਰ ਤਿੱਥ ਤਿਉਹਾਰ ਨੇ ਅੱਜ ਕੱਲ੍ਹ ਵਿਆਹਾਂ ਦੇ ਉੱਤੇ, ਗੁਰਪੁਰਬ ਦੇ ਉੱਪਰ ਗੁਰੂ ਨਾਨਕ ਦੇਵ ਜੀ ਦਾ ਕਹਿੰਦੇ ਨੇ ਪਟਾਕਿਆਂ ਤੋਂ ਦੂਰ ਰਹੋ, ਵਾਤਾਵਰਨ ਨੂੰ ਸ਼ੁੱਧ ਰੱਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਠੀਕ ਹੈ।
ਪਰ ਲੋਕ ਪਤਾ ਨਹੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਛੱਡ ਕੇ ਕਿਸੇ ਹੋਰ ਪਾਸੇ ਨੂੰ ਹੀ ਚੱਲ ਰਹੇ ਨੇ।
ਠੀਕ ਹੈ ਜੀ।
ਤੇ ਇਹਨਾਂ ਦੇ ਪ੍ਰਤੀ ਅਵੇਅਰ ਕਰਨ ਦੇ ਲਈ ਅਸੀਂ ਕਿਸੇ ਅਸੀਂ ਧਰਮ ਦੇ ਵਿਰੁੱਧ ਨਹੀਂ ਹੈਗੇ, ਅਸੀਂ ਸਾਰੇ ਧਰਮਾਂ ਦਾ ਆਦਰ ਸਤਿਕਾਰ ਕਰਦੇ ਆਂਗੇ ਵੀ ਕਿਸੇ ਵੀ ਧਰਮ ਦੇ ਤੇ ਤਿਉਹਾਰ ਨੇ ਵਧੀਆ ਢੰਗ ਨਾਲ ਮਨਾਉਣੇ ਚਾਹੀਦੇ ਨੇ। ਪਰ ਆਪਣੇ ਦੇਸ਼ ਦੇ ਵਿੱਚ ਮਤਲਬ ਧਰਮ ਦੇ ਨਾਲ ਜੋੜ ਕੇ ਮਤਲਬ ਬਹੁਤ ਕੁਝ ਗਲਤ ਹੋ ਰਿਹਾ, ਜਿਹਦੇ ਵਿੱਚ ਹੀ ਮਤਲਬ ਇੱਕ ਇਹ ਵੀ ਹੈਗਾ ਵੀ ਪਟਾਕਿਆਂ ਦੇ ਨਾਲ ਦੀਵਾਲੀ ਨੂੰ ਜੋੜਿਆ ਗਿਆ ਹੈਗਾ, ਜਦ ਕਿ ਦੀਵਾਲੀ ਦਾ ਪਟਾਕਿਆਂ ਨਾਲ ਕੋਈ ਸੰਬੰਧ ਨਹੀਂ ਜੀ।
ਹਾਂ ਵੀ ਜੇ ਪਟਾਕੇ ਚਲਾਵਾਂਗੇ ਦੀਵਾਲੀ ਫੇਰ ਹੀ ਬਣੂਗੀ।
ਹਾਂ ਠੀਕ ਹੈ ਜੀ, ਅਸੀਂ ਚਾਹੁੰਦੇ ਵੀ ਜਿਹੜੇ ਇਹ ਪਟਾਕੇ ਨੇ ਸੁਪਰੀਮ ਕੋਰਟ ਦੇ ਵੱਲੋਂ ਵੀ ਇਹ ਹਦਾਇਤਾਂ ਨੇ ਵੀ ਨਹੀਂ ਵਿਕਣੇ ਚਾਹੀਦੇ ਨੇ, ਪਰ ਲਾਗੂ ਨਹੀਂ ਹੋ ਰਹੇ ਉਸ ਤਰ੍ਹਾਂ।
ਠੀਕ ਹੈ ਜੀ। ਠੀਕ ਹੈ।
ਪਰ ਅਸੀਂ ਚਾਹੁੰਦੇ ਜਿੱਥੇ ਅਸੀਂ ਕਰ ਸਕੀਏ ਆਪਦਾ ਯੋਗਦਾਨ ਪਾਈਏ ਅਸੀਂ ਸਾਰੇ ਜਣੇ ਰਲ ਕੇ ਵੀ ਜਿੰਨ।
ਅਭੀ ਚੱਲ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹ ਕਰ ਤਾਂ ਸਾਰੇ ਲੋਕਾਂ ਦੀ ਭਲਾਈ ਦੇ ਲਈ ਰਹੇ ਹੋ, ਕਿਉਂਕਿ ਲੋਕਾਂ ਦਾ ਨੁਕਸਾਨ ਅੱਜ ਪੈਸਿਆਂ ਨਾਲ ਪਟਾਕੇ ਖਰੀਦਦੇ ਆ, ਪੈਸੇ ਦੀ ਵੀ ਬਰਬਾਦੀ ਹੈ ਜੀ, ਬ- ਜਿਹੜਾ ਮੌਸਮ ਹੈ ਵਾਤਾਵਰਨ ਆ ਉਹ ਵੀ ਖਰਾਬ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ। ਹੁਣ ਤੁਸੀਂ ਇਹ ਦੀਵਾਲੀ ਤੋਂ ਬਾਅਦ ਲਾ ਲਓ, ਤੁਸੀਂ ਆ ਪਰਾਲੀ ਨੂੰ ਵੀ ਅੱਗ ਲੱਗੂਗੀ, ਇਹਦੇ ਵਿੱਚ ਵੀ ਲਾ ਲਓ ਵੀ ਕਿੰਨਾ ਜ਼ਿਆਦਾ ਨੁਕਸਾਨ ਮਤਲਬ ਹੋ ਰਿਹਾ। ਅਸੀਂ ਉਸ ਦੇ ਲਈ ਵੀ ਅਵੇਅਰ ਕਰਦੇ ਹਾਂ, ਇਕੱਲੇ ਪਟਾਕੇ ਨਹੀਂ, ਪਰਾਲੀ ਦੇ ਲਈ ਵੀ ਅਵੇਅਰ ਕਰਦੇ ਲੋਕਾਂ ਨੂੰ ਵੀ ਭਾਈ ਇਹਦੇ ਕੰਨੀ ਵੀ ਧਿਆਨ ਕਰੋ, ਸਰਕਾਰ ਜਿਹੜਾ ਕੁਛ ਕਰ ਰਹੀ ਹੈ ਕਰਨ ਤੋਂ, ਪਰ ਜਿਹੜਾ ਸਾਡੇ ਹੱਥ ਵਿੱਚ ਆ ਘੱਟੋ ਘੱਟ ਅਸੀਂ ਉਹ ਤਾਂ ਕਰ ਲਈਏ ਨਾ।
ਠੀਕ ਹੈ ਜੀ। ਠੀਕ ਹੈ ਜੀ। ਸ- ਅਹ ਤੁਹਾਨੂੰ ਕੀ ਲੱਗਦਾ ਜੀ ਵੀ ਪਿਛਲੇ ਟਾਈਮ ਤੋਂ ਕਿੰਨੇ ਕੁ ਲੋਕ ਜਿਹੜੇ ਨੇ ਤੁਹਾਡੇ ਨਾਲ ਜੁੜੇ ਆ ਜਾਂ ਕਿੰਨੇ ਕੁ ਲੋਕ ਤੁਹਾਡੀ ਸੰਸਥਾ ਦੇ ਨਾਲ ਜੁੜ ਕੇ ਇਸ ਚੀਜ਼ ਵੱਲ ਆਏ ਆ ਵੀ ਜਿਹੜੇ ਪਟਾਕੇ ਚਲਾਉਣ ਤੋਂ ਪਹਿਲੇ? ਮੈਂ ਆਪਦੀ ਇਹ ਗਵਾਹੀ ਦੂੰ, ਮੈਂ ਵੀ ਸੋਤੋਂ ਤੁਹਾਡਾ, ਮੈਂ ਇਹਨਾਂ ਦਾ ਮਾਸਟਰ ਜੀ ਦਾ ਹੈਗਾ ਵਿਦਿਆਰਥੀ ਵੀ ਰਿਹਾ ਗਾ, ਤੇ ਮੈਂ ਖੁਦ ਵੀ ਬਹੁਤ ਕਾਫੀ ਟਾਈਮ ਤੋਂ ਪਟਾਕੇ ਨਹੀਂ ਚਲਾਉਂਦਾ ਜੀ ਆਪ। ਉਹ ਵੀ ਮੈਂ ਮੈਂ ਵੀ ਕਈ ਗੱਲ ਦਾ ਮੈਨੂੰ ਮਾਣ ਆ ਕਿ ਸੋਤੋਂ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ। ਤੇ ਤੁਸੀਂ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਆ ਸਰ?
ਦੇਖੋ, ਅਸੀਂ ਲਗਾਤਾਰ ਲੱਗੇ ਹੋਏ ਹਾਂ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਸਾਨੂੰ ਕਹਿੰਦੇ ਵੀ ਨੇ, ਸਾਨੂੰ ਫੋਨ ਵੀ ਕਰਦੇ ਨੇ, ਦੱਸਦੇ ਵੀ ਨੇ ਵੀ ਬਹੁਤ ਵਧੀਆ ਗੱਲ ਹੈ ਜੀ, ਅਸੀਂ ਆਪਦੇ ਬੱਚਿਆਂ ਨੂੰ ਕਿਵੇਂ ਰੋਕੀਏ ਜੀ, ਅਸੀਂ ਉਹਨਾਂ ਨੂੰ ਦੱਸਦੇ ਵੀ ਆਂਗੇ।
ਠੀਕ ਹੈ ਜੀ,
ਪੈਂਫਲੇਟ ਵੀ ਪਹਿਲਾਂ ਅਸੀਂ ਬਹੁਤ ਵੰਡੇ ਨੇ ਮਤਲਬ ਸਕੂਲਾਂ ਦੇ ਵਿੱਚ ਜਾ ਕੇ, ਠੀਕ ਹੈ ਨਾ, ਤੇ ਲੋਕ ਮੰਨਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਸਾਨੂੰ ਇਸ ਗੱਲ ਦੇ ਉੱਤੇ ਆਪਦੇ ਆਪ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂਗੇ ਬਹੁਤ ਵਧੀਆ ਕਰ ਰਹੇ ਹਾਂਗੇ, ਠੀਕ ਹੈ।
ਠੀਕ ਹੈ ਜੀ।
ਲੋਕ ਸਾਡੀ ਗੱਲ ਨੂੰ ਸੁਣ ਵੀ ਰਹੇ ਨੇ ਤੇ ਇਸ ਤਰ੍ਹਾਂ ਅਸੀਂ ਲੱਗੇ ਰਹਾਂਗੇ।
ਤੁਸੀਂ ਪਿਛਲੇ ਚੌਵੀ ਪੱਚੀ ਸਾਲਾਂ ਦਾ ਜ਼ਿਕਰ ਕੀਤਾ, ਜਦੋਂ ਨਵੇਂ ਨਵੇਂ ਲੱਗੇ ਉਦੋਂ ਲੋਕਾਂ ਨੇ ਜਿਵੇਂ ਮਜ਼ਾਕ ਕਰਨ ਵਾਲਾ ਹੁੰਦਾ ਹਨਾ, ਕੋਈ ਕੀ ਚੀਜ਼ਾਂ ਸੁਣਨ ਨੂੰ ਮਿਲੀਆਂ ਜਦੋਂ ਨਵੇਂ ਨਵੇਂ ਲੱਗੇ?
ਹਾਂਜੀ, ਦੇਖੋ, ਅਸੀਂ ਉਹ ਗੱਲਾਂ ਦੀ ਘੱਟ ਹੀ ਪਰਵਾਹ ਕਰਦੇ ਹੁੰਦੇ ਹਾਂ ਜੀ, ਮਜ਼ਾਕਾਂ ਦੀ ਪਰਵਾਹ ਵੀ ਨਹੀਂ ਕਰਦੇ ਜ਼ਿਆਦਾ, ਕੁਛ ਮਰਜ਼ੀ ਕਹੀ ਜਾਣ, ਕਿਉਂਕਿ ਸਾਡਾ ਮਕਸਦ ਜਿਹੜਾ ਸਾਨੂੰ ਪਤਾ ਵੀ ਅਸੀਂ ਇੱਕ ਬਹੁਤ ਹੀ ਨੇਕ ਕੰਮ ਦੇ ਵਿੱਚ ਲੱਗੇ ਹੋਏ ਹਾਂ ਸਾਰੇ ਜਣੇ।
ਲੱਗੇ ਹੋਏ ਹੋ, ਬਿਲਕੁਲ ਜੀ।
ਜਿੰਨੀ ਸਾਡੀ ਟੀਮ ਹੈਗੀ ਸਾਰੀ, ਮਤਲਬ ਤੁਸੀਂ ਦੇਖ ਸਕਦੇ ਹੋ ਸਾਡੇ ਸਾਰੇ ਨਾਲ ਦੇ ਸਾਥੀ, ਨਵੇਂ ਪੁਰਾਣੇ ਸਾਥੀ ਸਾਡੇ ਜੁੜਦੇ ਰਹਿੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਸੀਤਲ ਸਾਹਿਬ ਨੇ ਸਾਨੂੰ ਇਸ ਪ੍ਰੋਜੈਕਟ ਦੇ ਵਿੱਚ ਲਾਇਆ ਹੈਗਾ, ਠੀਕ ਹੈ ਨਾ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਰਹਿੰਦੇ ਹਾਂ ਤੇ ਇਹ ਕੰਮ ਕਰਦੇ ਰਹਿੰਦੇ ਹੈਗੇ।
ਠੀਕ ਹੈ ਜੀ,
ਤੇ ਸਾਨੂੰ ਪਤਾ ਵੀ ਅਸੀਂ ਜੋ ਕਰ ਰਹੇ ਹਾਂਗੇ ਬਹੁਤ ਹੀ ਵਧੀਆ ਕਰ ਰਹੇ ਹਾਂਗੇ, ਰੂਲ ਦੇ ਮੁਤਾਬਕ ਕਰ ਰਹੇ ਹਾਂਗੇ, ਕੋਰਟ ਦੇ ਵੀ ਨਿਯਮ ਨੇ ਉਹਨਾਂ ਮੁਤਾਬਕ ਕਰ ਰਹੇ ਹਾਂਗੇ, ਅਸੀਂ ਬਾਹਰ ਨਹੀਂ ਕੁਝ ਵੀ ਕਰ ਰਹੇ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਵੀ ਚਾਹੁੰਦੇ ਹਾਂ ਕਿ ਵੀ ਲੋਕ ਜੁੜਨ ਇਹਦੇ ਵਿੱਚ, ਧਰਮ ਤੋਂ ਉੱਪਰ ਉੱਠ ਕੇ। ਧਰਮ ਜਿਹੜੀਆਂ ਗੱਲਾਂ ਸਿਖਾਉਂਦਾ ਗਾ ਉਹ ਮਤਲਬ ਉਹ ਬਹੁਤ ਵੱਡੀਆਂ ਨੇ, ਠੀਕ ਹੈ ਨਾ।
ਠੀਕ ਹੈ ਜੀ।
ਇਹ ਤਾਂ ਨਿੱਕੀ ਜਿਹੀ ਗੱਲ ਹੈਗੀ, ਅੱਜ ਕੱਲ੍ਹ ਲੋਕਾਂ ਨੇ ਮਤਲਬ ਇਹ ਗੱਲ ਦੇ ਨਾਲ ਹਰੇਕ ਚੀਜ਼ ਨੂੰ ਜੋੜ ਲਿਆ। ਹੁਣ ਵਿਆਹ ਸ਼ਾਦੀ ਨੂੰ ਜੋੜ ਲਿਆ, ਗੁਰਪੁਰਬ ਨੂੰ। ਦੇਖੋ, ਗੁਰਪੁਰਬ ਗੁਰੂਆਂ ਦਾ ਦਿਨ ਹੁੰਦਾ ਗਾ, ਉੱਥੇ ਮਤਲਬ ਉਹ ਕਹਿੰਦੇ ਨੇ ਨਾ ਕਰੋ, ਤੇ ਲੋਕ ਕੀ ਕਰਦੇ ਨੇ, ਉਹ ਕਰਦੇ ਨੇ।
ਦਿਨ ਹੁੰਦਾ ਜੀ, ਹਾਂ ਨਾ ਕਰੋ ਚੱਲ।
ਹੁਣ ਦੱਸੋ ਕਿੱਧਰ ਨੂੰ ਜਾਂਦੀ ਹੈ ਸੋਚ ਲੋਕਾਂ ਦੀ ਤੇ ਕਿੱਧਰ ਨੂੰ ਗੁਰੂਆਂ ਦੀ ਜਿਹੜੀ ਸੋਚ ਹੈਗੀ, ਜਿਨ੍ਹਾਂ ਨੇ ਆਪਾਂ ਨੂੰ ਇਹ ਰਾਹ ਦੇ ਉੱਤੇ ਪਾਇਆ ਵੀ ਸਹੀ ਰਸਤੇ ਦੇ ਉੱਤੇ ਚੱਲੋ ਤੁਸੀਂ।
ਸੋ ਮਾਸਟਰ ਜੀ, ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਕੋਈ ਹਾਂ ਸੰਦੀਪ ਵੀਰ ਜੀ, ਤੁਸੀਂ ਵੀ ਬੋਲੋ।
ਨਹੀਂ, ਇੱਧਰੋਂ ਸੰਦੀਪ ਵੀ ਕੁਛ ਕਹਿਣਾ ਚਾਹੁੰਦਾ ਜੀ।
ਇਹ ਵੀਰੇ ਅਸੀਂ ਪਿਛਲੇ ਕਈ ਸਾਲਾਂ ਤੋਂ ਵੀ ਮੰਗ ਪੱਤਰ ਦਿੰਦੇ ਆਂਗੇ ਅਸੀਂ ਵਾਤਾਵਰਨ ਦੀ ਸ਼ੁੱਧਤਾ ਦੇ ਲਈ, ਅਤੇ ਅਸੀਂ ਬਸ ਇਹ ਚਾਹੁੰਦੇ ਆਂਗੇ ਵੀ ਜਿਵੇਂ ਹੁਣ ਤੁਸੀਂ ਤੁਸੀਂ ਵੀ ਜਾਣਦੇ ਹੋਵੋਗੇ ਜਿਹੜਾ ਹੁਣ ਮੇਨ ਬਾਜ਼ਾਰ ਹੈਗਾ ਉੱਥੇ ਕਿੰਨੀ ਕੁ ਜਗ੍ਹਾ ਹੈਗੀ, ਜੇ ਉੱਥੇ ਉੱਨੀ ਇੱਕੀ ਹੋ ਗਈ ਤਾਂ ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਤੱਕ ਵੀ ਵੜਨੀ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਜਾਣਦੇ, ਹਾਂਜੀ ਹਾਂਜੀ। ਬਹੁਤ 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 ਭੀੜ ਹੈਗਾ ਜੀ ਆਪਣਾ ਸਿਰਪੁਰ। ਠੀਕ ਹੈ ਜੀ, ਠੀਕ ਹੈ ਜੀ,
ਅਤੇ ਇਹੀ ਚੀਜ਼ ਨੂੰ ਲੈ ਕੇ ਅਸੀਂ ਅੱਜ ਪ੍ਰਸ਼ਾਸਨ ਨੂੰ ਮਿਲੇ ਹਾਂ ਅਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈਗਾ ਵੀ ਪਟਾਕਿਆਂ ਦੀ ਵਿਕਰੀ ਅਤੇ ਵਰਤੋਂ ਸੰਬੰਧੀ ਜਿਹੜੇ ਨਿਯਮ ਨੇ ਉਹ ਸ ਹਾਂਜੀ ਹਾਂ, ਨਿਯਮ ਨੇ ਜਿਹੜੇ ਵੀ ਉਹ ਸਖਤੀ ਨਾਲ ਲਾਗੂ ਕੀਤੇ ਜਾਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਨਿਯਮਾਂ ਅਧੀਨ ਚੱਲਿਆ ਜਾਵੇ, ਬਿਲਕੁਲ ਹੱਕ ਵੀ ਬਣਦਾ ਜੀ।
ਹਾਂਜੀ ਹਾਂ,
ਤੇ ਤੁਹਾਨੂੰ ਪ੍ਰਸ਼ਾਸਨ ਨੇ ਕੀ ਭਰੋਸਾ ਦਿੱਤਾ ਹੈ?
ਹਾਂਜੀ ਉਹਨਾਂ ਨੇ ਭਰ ਭਰੋਸਾ ਦਿੱਤਾ ਗਾ ਵੀ ਅਸੀਂ ਹਾਂ ਇਹ ਵੀ ਜਿਹੜੇ ਨਿਯਮ ਨੇ ਲਾਗੂ ਕਰਾਂਗੇ, ਵੀ ਇਹ ਤਾਂ ਸਾਡਾ ਫਰਜ਼ ਬਣਦਾ।
ਠੀਕ ਹੈ ਜੀ, ਫਰਜ਼ ਬਣਦਾ, ਹਾਂ ਠੀਕ ਹੈ ਜੀ।
ਹਾਂਜੀ ਹਾਂ।
ਸੋ ਮਾਸਟਰ ਜੀ, ਤੁਸੀਂ ਵਧਾਈ ਦੇ ਪਾਤਰ ਹੋ, ਸਾਰੀ ਟੀਮ ਹੀ ਵਧਾਈ ਦੀ ਪਾਤਰ ਆ। ਮੈਂ ਧੰਨਵਾਦ ਕਰਦਾ ਕਿ ਇੱਕ ਬਹੁਤ ਹੀ ਨੇਕ ਉਪਰਾਲਾ ਲੈ ਕੇ ਚੱਲੇ ਹੋਏ, ਲੱਗੇ ਰਹੋ, ਕਿਉਂਕਿ ਅੱਗੇ ਅੱਗੇ ਲੋਕ ਵੀ ਅਵੇਅਰ ਹੁੰਦੇ ਰਹਿੰਦੇ ਆ। ਜਦੋਂ ਲੋਕਾਂ ਨੂੰ ਕੋਈ ਚੀਜ਼ ਮਿਲਦੀ ਰਹਿੰਦੀ ਆ, ਪਤਾ ਲੱਗਦਾ ਰਹਿੰਦਾ, ਤਾਂ ਆਪਾਂ ਨੂੰ ਪਤਾ ਕਿ ਉਹਨਾਂ ਨੇ ਅਵੇਅਰ ਹੋਣਾ ਹੀ ਆ। ਸੋ ਮੈਂ ਸਾਰੀ ਟੀਮ ਨੂੰ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਤੇ ਮੈਂ ਬੇਨਤੀ ਵੀ ਕਰਦਾ ਮੇਰੇ ਜਿਹੜੇ ਦੋਸਤ ਮਿੱਤਰ ਨੇ ਜਿਹੜੇ ਵੀਡੀਓ ਨੂੰ ਦੇਖ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਮਾਸਟਰ ਜੀ ਤੇ ਪੂਰੀ ਟੀਮ ਬੜੇ ਲੰਮੇ ਟਾਈਮ ਤੋਂ ਲੈ ਕੇ ਜੁੜੇ ਹੋਏ ਨੇ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਆਪਣਾ ਚੈਨਲ ਹੈ ਗੋਗੀ ਟਿੱਬੇ ਵਾਲਾ, ਉਹਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ। ਠੀਕ ਹੈ ਸਰ, thank you, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੇ ਲਾਸਟ ਦੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹੈਗੇ। ਬਹੁਤ ਵੱਡਾ ਤਿਉਹਾਰ ਆ, ਸਾਰੀ ਦੇਸ਼ ਮਨਾਉਂਦਾ, ਸਾਰੀ ਦੁਨੀਆ ਮਨਾਉਂਦੀ ਹੈਗੀ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ,
ਖੁਸ਼ੀਆਂ ਦੇ ਨਾਲ ਤਿਉਹਾਰ ਇਹ ਇਸੇ ਤਰ੍ਹਾਂ ਲੋਕ ਮਨਾਉਂਦੇ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡੇ ਵੱਲੋਂ ਦੁਆ ਸਾਰਿਆਂ ਦੇ ਲੋਕਾਂ ਦੇ ਲਈ।
ਧੰਨਵਾਦ, ਧੰਨਵਾਦ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਸਰ, thank you.